ਇਹ ਵਕੀਲ ਸਾਹਿਬ, ਪਿਛਲੇ ਦਿਨ ਇੱਕ ਜਿਹੜਾ ਕਿ ਇੰਟਰਨੈਸ਼ਨਲ ਇਸ਼ੂ ਬਣਿਆ ਪਿਆ ਵਾ, ਜਿਹੜੀ ਕਿ ਇੱਕ ਲੇਡੀਜ਼ ਪਾਕਿਸਤਾਨ ਚੱਲ ਗਈ ਆ, ਤਾਂ ਜਿਹੜੇ ਮਤਲਬ ਕਿ ਕਹਿ ਲਓ ਕਿ ਇਹ ਕਹਿ ਲਓ ਕਿ ਮੈਂਬਰ ਕਮੇਟੀ ਦੇ ਹੈਗੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਿ ਮੈਂਬਰ ਹੁੰਦੇ, ਉਹਨਾਂ ਵੱਲੋਂ ਰੈਕਮੈਂਡ ਕੀਤੀ ਜਾਂਦੀ ਆ, ਤਾਂ ਕੀ ਇਹ ਜਦੋਂ ਹੁਣ ਐਡਾ ਵੱਡਾ ਇਸ਼ੂ ਕ੍ਰੀਏਟ ਹੋ ਗਿਆ, ਕਿ ਉਹ ਉਹ ਵੀ ਉਨੇ ਦੋਸ਼ੀ ਬਣਦੇ ਜਿਹੜੇ ਰੈਕਮੈਂਡ ਕਰਦੇ ਚੀਜ਼ਾਂ ਨੂੰ?
ਦੇਖੋ ਜੀ, ਜੋ ਦੋਸ਼ੀ ਇਹਦੇ ਵਿੱਚ ਆਪਾਂ ਸਰਕਾਰ ਨੇ ਜਦੋਂ ਐਨੀਮੀ ਨੇਸ਼ਨ ਹੀ ਉਹਨੂੰ ਘੋਸ਼ਿਤ ਕਰ ਦਿੱਤਾ, ਇੱਕ ਕੰਟਰੀ ਨਾਲ ਸਾਡੇ ਕਿਸੇ ਤਰੀਕੇ ਦੇ ਵੀ ਟਾਈ ਅਪ ਨਹੀਂ ਹੈਗੇ ਕਿਸੇ ਤਰੀਕੇ ਦੇ, ਜਿਹਨੂੰ ਆਪਾਂ ਹਰ ਤਰੀਕੇ ਨਾਲ ਆਪਾਂ ਉਹਦੇ ਨਾਲ ਕੱਟ ਆਫ ਕੀਤਾ ਹੋਇਆ ਕੰਟਰੀ ਦੇ ਨਾਲ। ਹੁਣ ਜਦੋਂ ਅਸੀਂ ਉੱਥੇ ਜਾ ਕੇ ਕਿਸੇ ਤਰੀਕੇ ਨਾਲ ਵੀ ਕੋਈ ਆਪਣਾ ਮੈਰਿਜ ਕਰਾ ਲਈ ਜਾਂ ਕਿਸੇ ਨੇ ਕੁਝ ਵੀ ਕਰਾ ਲਿਆ, ਉਹ ਤਾਂ ਇੱਕ ਦੇਖੋ ਇੱਕ ਸਟੇਟ ਦੇ ਅਗੇਂਸਟ ਜਾਂ ਨੇਸ਼ਨ ਦੇ ਅਗੇਂਸਟ ਹੀ ਇੱਕ ਆਪਾਂ ਸਟੈਪ ਲੈ ਲਿਆ। ਸੋ ਮੇਰੇ ਹਿਸਾਬ ਨਾਲ ਤਾਂ ਇੱਕ ਬਿਲਕੁਲ ਵੀ ਰੈਕਮੈਂਡ ਕਰਨਾ ਨਹੀਂ ਬਣਦਾ ਜੀ।
ਕੀ ਉਹ ਵੀ ਇਨਕੁ- ਇਹ ਕਾਨੂੰਨੀ ਕਾਰਵਾਈ ਦੇ ਹਿੱਸਾ ਬਣਦੇ?
ਜੀ, ਬਿਲਕੁਲ ਬਣਨਾ ਚਾਹੀਦਾ ਜੀ, ਕਿਉਂਕਿ ਜਦੋਂ ਆਪਾਂ ਕੱਟ ਆਫ ਹੀ ਕਰ ਦਿੱਤਾ ਹੈ ਕਿਸੇ ਨੇਸ਼ਨ ਦੇ ਨਾਲ, ਕੋਈ ਆਪਣੇ ਟਾਈ ਅਪਸ ਨਹੀਂ ਹੈਗੇ, ਈਵਨ ਤੇ ਆਪਾਂ ਏਅਰ ਸਪੇਸ ਬੰਦ ਕਰ ਦਿੱਤੀ ਜੀ ਉੱਥੇ ਜਾਣੀ, ਤੇ ਫਿਰ ਆਪਾਂ ਜਦੋਂ ਇਹ ਕਰਨਾ ਤਾਂ ਸਾਰੇ ਦੋਸ਼ੀ ਬਣਦੇ ਨੇ ਇਹਦੇ ਵਿੱਚ।
ਹਾਂਜੀ ਵਾਲੇ ਜੀ, ਜਿਹੜਾ ਕਿ ਪਿੱਛੇ ਕੁ ਇੱਕ ਪਾਕਿਸਤਾਨ ਜਿਹੜੀ ਲੇਡੀਜ਼ ਗਈ ਸੀ, ਜਿਹੜਾ ਕਿ ਮਾਮਲਾ ਬਹੁਤ ਕਹਿ ਲਓ ਕਿ ਚਰਚਾ ਦਾ ਵਿਸ਼ਾ ਬਣਿਆ ਪਿਆ ਵਾ, ਇੰਟਰਨੈਸ਼ਨਲ ਵੀ ਇਸ਼ੂ ਆ, ਤਾਂ ਤੁਹਾਨੂੰ ਲੱਗਦਾ ਕਿ ਜਿਹੜੇ ਮੈਂਬਰ ਵੱਲੋਂ ਉਹਨੂੰ ਰੈਕਮੈਂਡ ਕੀਤਾ ਗਿਆ ਸੀ ਤਾਂ ਉਹ ਵੀ ਇੱਕ ਕਾਨੂੰਨੀ ਕਾਰਵਾਈ ਦਾ ਹਿੱਸਾ ਹੋਣਾ ਚਾਹੀਦਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜਾ ਜਥਾ ਗਿਆ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਹਾੜੇ ਤੇ ਗਿਆ, ਔਰ ਹਰ ਜ਼ਿਲ੍ਹੇ 'ਚੋਂ ਜਾਂਦੇ ਆ ਲੋਕ, ਤਕਰੀਬਨ ਹਰ ਜ਼ਿਲ੍ਹਿਆਂ 'ਚ ਜਾਂਦੇ ਆ, ਸਾਰੇ ਬੰਨਿਓ ਹਰ ਮੈਂਬਰ ਰਿਕਮੈਂਡ ਕਰਦਾ। ਦੇਖੋ, ਵਿਸ਼ਾ ਤੇ ਚਲੋ ਜਿਹੜਾ ਗੰਭੀਰ ਹੋ ਗਿਆ ਉਹ ਤਾਂ ਹੋ ਗਿਆ, ਅਣਗਹਿਲੀ ਹੋ ਗਈ, ਮਤਲਬ ਹਰ ਬੰਦੇ ਦੀ ਕੋਈ ਵੀ ਹੋਵੇ ਐਨੀਵੇ ਉਹਦੀ ਜਾਂਚ ਤੇ ਜ਼ਰੂਰ ਹੋਣੀ ਚਾਹੀਦੀ ਚੱਜ ਨਾਲ, ਕਿੱਦਾਂ ਉਹ ਲੇਡੀਜ਼ ਗਈ, ਜਾਂ ਉਸ ਲੇਡੀ ਤੇ ਕਹਿੰਦੇ ਵੀ ਉੱਤੇ ਪਹਿਲਾਂ ਵੀ ਪਰਚੇ ਸੀ, ਤੇ ਫਿਰ ਸਾਡੀਆਂ ਏਜੰਸੀਆਂ ਵੀ ਕੀ ਕਰਦੀਆਂ, ਸਾਡੀਆਂ ਸਰਕਾਰਾਂ ਕੀ ਕਰਦੀਆਂ, ਪੁਲਿਸ ਪ੍ਰਸ਼ਾਸਨ ਕੀ ਕਰਦਾ ਵੀ ਜੇ ਬੰਦੇ ਇੱਥੋਂ ਐ ਨੂੰ ਚੱਲ ਗਏ, ਉਧਰੋਂ ਐ ਨੂੰ ਆ ਗਏ, ਤੇ ਵਿਸ਼ਾ ਤੇ ਏਜੰਸੀਆਂ ਦੇ ਉੱਤੇ ਵੀ ਖੜ ਜਾਂਦਾ ਵੀ ਤੁਸੀਂ ਪਹਿਲਾਂ ਬੰਦੇ ਜਦੋਂ ਬਾਹਰ ਚੱਲ ਜਾਂਦਾ ਵੀ ਉੱਡ ਜਾਂਦਾ, ਫੇਰ ਕਹਿੰਦੇ ਆ ਵੀ ਫਲਾਣਾ ਬੰਦਾ ਉੱਡ ਗਿਆ, ਇਹਦੇ ਉੱਤੇ ਕੇਸ ਚੱਲਦੇ ਆ, ਤੇ ਫਿਰ ਆਪਾਂ ਪਹਿਲਾਂ ਕਿੱਥੇ ਕੀ ਕਰਦੇ ਆ। ਇਹ ਵਿਸ਼ਾ ਜਿਹੜਾ ਹੈਗਾ ਇਹ ਗੰਭੀਰ ਹੋ ਜਾਂਦਾ ਇਸ ਕਰਕੇ ਕਿਉਂਕਿ ਤੁਸੀਂ ਕਹਿੰਦੇ ਉੱਤੇ ਕੇਸ ਚੱਲਦੇ ਪਏ ਆ। ਜੇ ਕੇਸ ਚੱਲਦੇ ਆ ਤੇ ਫਿਰ ਏਜੰਸੀਆਂ ਤੇ ਰੌ ਤੇ ਸਾਡੇ ਇਹਨਾਂ ਨੇ ਸੀਆਈਡੀਆਂ ਉਹ ਕਿੱਥੇ ਖੜੀਆਂ? ਕਚਹਿਰੀ ਉਹ ਨਹੀਂ ਕਚਹਿਰੀ 'ਚ ਖੜਦੀਆਂ। ਜੇ ਆਪਾਂ ਕਿਸੇ ਮੈਂਬਰ ਨੂੰ ਵੀ ਖੜਾ ਕਰਦੇ, ਮੈਂਬਰ ਦੀ ਅਣਗਹਿਲੀ ਹੋ ਗਈ, ਮੈਂ ਕਹਿੰਦਾ ਮੰਨ ਲਓ ਤੁਸੀਂ ਕਹਿੰਦੇ ਮੈਂਬਰ ਦੀ ਅਣਗਹਿਲੀ ਆ, ਹੁਣ ਤੁਸੀਂ ਮੈਨੂੰ ਜਾਣਦੇ ਹੋ, ਮੈਂ ਤੁਸੀਂ ਮੇਰੇ ਕੋਲ ਆਏ, ਮੈਂ ਸਾਈਨ ਕਰ ਦਿੱਤੇ, ਪਰ ਮੈਨੂੰ ਕੀ ਪਤਾ ਕਿ ਤੁਸੀਂ ਉੱਥੇ ਜਾ ਕੇ ਕੀ ਕਰਨਾ ਪਾਕਿਸਤਾਨ ਜਾ ਕੇ, ਉਧਰੋਂ ਇੱਧਰ ਆ ਜਾਂਦੇ ਕਈ।
ਨਹੀਂ ਨਹੀਂ, ਹੁਣ ਜਿਹੜੀ ਗਲਤੀ ਹੋ ਗਈ ਇਹ 'ਚ ਮੈਂਬਰ ਤਾਂ ਪੁਲਿਸ ਪ੍ਰਸ਼ਾਸਨ ਵੀ ਜ਼ਿੰਮੇਵਾਰ, ਤੁਹਾਡੇ ਕਹਿਣ ਦਾ ਮਤਲਬ?
ਬਿਲਕੁਲ, ਦੇਖੋ ਏਜੰਸੀਆਂ ਵੀ ਕੀ ਕਰਦੀਆਂ, ਇੰਨੇ ਪੈਸੇ ਏਜੰਸੀਆਂ ਲੈਂਦੀਆਂ, ਰੌ ਲੈਣ ਡੇ ਆ ਜਾਂ ਪੁਲਿਸ ਪ੍ਰਸ਼ਾਸਨ ਲੈਣ ਡੇ ਆ, ਜਿਹੜੀਆਂ ਐਫ ਆਰ ਆਈਆਂ ਕੱਟਦੇ ਆ, ਉਹ ਫਿਰ ਉਹ ਕੀ ਕਰਦੇ ਜੇ ਇਦਾਂ ਦੇ ਬੰਦੇ ਤੁਸੀਂ ਉਧਰ ਭੇਜ ਦਿੰਦੇ ਆ, ਉਦਾਂ ਕਹਿੰਦੇ ਜੇ ਤੁਸੀਂ ਕਪੂਰਥਲੇ ਤੋਂ ਬਾਹਰ ਨਹੀਂ ਜਾਣਾ ਜਾਂ ਫਗਵਾੜਿਓਂ ਬਾਹਰ ਨਹੀਂ ਕਿਸੇ ਨੇ ਜਾਣਾ, ਤੇ ਫਿਰ ਇਹ ਲੋਕ ਕੀ ਕਰਦੇ ਆ? ਇਹ ਇਹ ਵੀ ਵਿੱਚੇ ਹੀ ਆਉਂਦੇ ਨੇ ਸਾਰੇ ਜਣੇ।
ਤੁਸੀਂ ਦੇਖੋ, ਇੱਕ ਬਾਰਡਰ ਪਾਰ ਹੋ ਗਈ, ਇੱਕ ਇੱਕ ਲੇਡੀਜ਼ ਬਾਰਡਰ ਪਾਰ ਹੋ ਗਈ, ਜਿਹਦੇ ਤੇ ਕੇਸ ਚੱਲਣ ਡੇ ਆ।
ਕਹਿਣ ਦਾ ਮਤਲਬ ਕਿ ਜਿਹੜਾ ਕਿ ਐਸਜੀਪੀਸੀ ਮੈਂਬਰ ਵੀ ਉਨੇ ਹੀ ਦੋਸ਼ੀ ਹੈ ਜਿੰਨੇ ਕਿ ਪੁਲਿਸ ਪ੍ਰਸ਼ਾਸਨ।
ਬਿਲਕੁਲ, ਸਾਰੇ ਹੀ ਏਜੰਸੀਆਂ ਸਾਰੀਆਂ ਹੀ, ਇਹ ਗੁਨਾਹਗਾਰ ਆ। ਤੁਸੀਂ ਕਿਉਂ ਨਹੀਂ ਇਹਨਾਂ ਦੇ ਬੰਦਿਆਂ ਨੂੰ ਫੜਦੇ ਫਿਰ? ਜਦੋਂ ਬਾਅਦ ਚੋਂ ਜੋ ਮੁੱਦਾ ਚੱਕਦੇ ਹੋ, ਜਦੋਂ ਤੁਹਾਨੂੰ ਪਤਾ ਇਸ ਬੰਦੇ ਤੇ ਕੇਸ ਚੱਲਦੇ, ਉਹਨਾਂ ਨੂੰ ਫੜੋ, ਪਹਿਲਾਂ ਫੜੋ।
ਅਭੀ ਜੀ, ਪਿਛਲੇ ਦਿਨੇ ਜਿਹੜੇ ਕਿ ਇੱਕ ਲੇਡੀਜ਼ ਜਿਹੜੀ ਕਿ ਪਾਕਿਸਤਾਨ ਕਹਿ ਲਓ ਕਿ ਜੱਥੇ ਦੇ ਨਾਲ ਗਈ ਸੀ, ਤਾਂ ਉੱਥੇ ਜਾ ਕੇ ਫਿਰ ਇਸਲਾਮ ਧਰਮ ਕਬੂਲ ਕਰ ਲਿਆ। ਪਹਿਲੀ ਗੱਲ ਤਾਂ ਇਹ ਕਿ ਇੱਥੇ ਜਿਹੜੇ ਐਸਜੀਪੀਸੀ ਮੈਂਬਰਾਂ ਦੇ ਰੈਕਮੈਂਡ ਤੋਂ ਨਾਲ ਉਹ ਯਾਤਰਾ 'ਤੇ ਗਏ ਸੀ, ਤਾਂ ਪਿਛਲੇ ਦਿਨ ਉਹਨਾਂ ਦਾ ਬਿਆਨ ਵੀ ਚੱਲ ਰਿਹਾ ਸੀ ਕਿ ਉਹ ਜਿਹੜੇ ਮੈਂਬਰ ਹੈਗੇ ਉਹ ਵੀ ਕਹਿ ਲਓ ਕਿ ਜਾਂਚ ਦੇ ਵਿੱਚ ਆਉਣੇ ਚਾਹੀਦੇ ਕਿ ਨਹੀਂ ਆਉਣੇ ਚਾਹੀਦੇ?
ਦੇਖੋ ਜੀ, ਐਸਜੀਪੀਸੀ ਜਿਹੜੀ ਹੈ ਨਾ, ਸੌ ਸਾਲ ਤੋਂ ਵੱਧ ਪੁਰਾਣੀ ਧਾਰਮਿਕ ਜਿਹੜੀ ਆ ਉਹ ਸੰਸਥਾ ਵਾ, ਜਿਹਨੇ ਪੂਰੇ ਪੰਜਾਬ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਸਿੱਖਾਂ ਦੇ ਅਧਿਕਾਰਾਂ ਦੇ ਲਈ ਲੜਾਈ ਲੜੀ ਆ। ਲੋਕਾਂ ਦੀ ਬੜੀ ਆਸਥਾ ਵਾ ਐਸਜੀਪੀਸੀ ਦੇ ਨਾਲ, ਲੋਕ ਜੁੜੇ ਹੋਏ ਆ। ਅਸੀਂ ਵੀ ਜਦੋਂ ਗੁਰੂ ਘਰ ਜਾਂਦੇ ਆ, ਉੱਥੇ ਦੇਖੀਦਾ ਐਸਜੀਪੀਸੀ ਵੱਲੋਂ ਵਧੇਰੇ ਜਿਹੜੇ ਇੰਤਜ਼ਾਮ ਕੀਤੇ ਹੁੰਦੇ, ਬੜੀ ਭੂਮਿਕਾ ਜਿਹੜੀ ਐਸਜੀਪੀਸੀ ਨਿਭਾਉਂਦੀ ਆ। ਪਰ ਕਿਸੇ ਪਰਟੀਕੂਲਰ ਬੰਦੇ ਦੀ ਗਲਤੀ ਕਰਕੇ ਅੱਜ ਕੁਝ ਲੋਕ ਜਿਹੜੇ ਆ ਕਹਿ ਰਹੇ ਆ ਕਿ ਦੇਖੋ ਜੀ, ਐਸਜੀਪੀਸੀ ਨੂੰ ਜਿਹੜਾ ਵਾ ਇਹਦੀ ਜਾਂਚ ਕਰਨੀ ਚਾਹੀਦੀ ਆ। ਮੈਂ ਇਸ ਗੱਲ ਦੇ ਉੱਤੇ ਕਹਿਣਾ ਚਾਹੁੰਦਾ ਕਿ ਐਸਜੀਪੀਸੀ ਨੂੰ ਜਿਹੜਾ ਵੀ ਬੰਦਾ ਜਿਹਨੇ ਗਲਤੀ ਕੀਤੀ, ਜਿਹਨੇ ਰਿਕਮੈਂਡ ਕੀਤਾ, ਜਿਸ ਪਿੰਡ ਦੇ ਬੰਦੇ ਨੇ ਰਿਕਮੈਂਡ ਕੀਤਾ, ਕਿਉਂਕਿ ਗੁਰਦੁਆਰਾ ਬੇਰ ਸਾਹਿਬ ਜਿਹੜਾ ਪਾਸਪੋਰਟ ਜਮ੍ਹਾਂ ਹੁੰਦਾ ਵਾ, ਉਹ ਰਿਕਮੈਂਡੇਸ਼ਨ ਤੇ ਹੁੰਦਾ ਕਿ ਇਹ ਬੰਦਾ ਜਿਹੜਾ ਵਾ ਗੁਰਧਾਮਾਂ ਦੇ ਦਰਸ਼ਨ ਕਰਨਾ ਚਾਹੁੰਦਾ ਵਾ ਜਾਂ ਕਿਤੇ ਵੀ ਜਾਣਾ ਚਾਹੁੰਦਾ ਵਾ, ਉਹਦੇ ਆਧਾਰ ਤੇ ਜਿਹੜਾ ਵਾ ਅੱਗੇ ਜਿਹੜਾ ਵਾ ਰੈਕਮੈਂਡੇਸ਼ਨ ਰੈਕਮੈਂਡੇਸ਼ਨ ਨੂੰ ਦੇਖਦੇ ਹੋਏ ਉਹ ਅੱਗੇ ਜਿਹੜੇ ਆ ਲੀਗਲ ਕਾਰਵਾਈ ਨੂੰ ਦੇਖਦੇ ਹੋਏ ਪਾਸਪੋਰਟ ਭੇਜਿਆ ਜਾਂਦਾ। ਸੋ ਉਹਦੇ ਵਿੱਚ ਕਿਹਦੀ ਕਮੀ ਆ, ਕਿਸ ਕਮੀ ਦੇ ਕਰਕੇ ਉਹ ਬੀਬੀ ਜਿਹੜੀ ਆ ਸਰਬਜੀਤ ਕੌਰ, ਜਿਹਨੇ ਜਾ ਕੇ ਪਾਕਿਸਤਾਨ 'ਚ ਇਸਲਾਮ ਧਰਮ ਕਬੂਲ ਲਿਆ ਵਾ, ਉਹਦਾ ਕਿਉਂ ਨਹੀਂ ਪਿਛੋਕੜ ਚੈੱਕ ਕੀਤਾ ਗਿਆ? ਜਿਹੜੀ ਵੀ ਬੀਬੀ ਸਰਬਜੀਤ ਕੌਰ ਬਾਹਰ ਪਾਕਿਸਤਾਨ 'ਚ ਗਈ ਆ, ਇਹ ਸਾਰੀਆਂ ਚੀਜ਼ਾਂ ਦੇਖ ਕੇ ਜਿਹੜਾ ਵਾ ਉਹਨੂੰ ਰਿਕਮੈਂਡ ਕਰ ਦੇਣਾ ਚਾਹੀਦਾ ਸੀ, ਬਾਹਰ ਜਿਹੜਾ ਜਾਣ ਦੇਣਾ ਚਾਹੀਦਾ ਸੀ। ਕਿ ਉਹਦੀ ਨੀਤ ਜਿਹੜੀ ਆ ਉੱਥੇ ਜਾ ਕੇ ਸਾਡੇ ਪੰਜਾਬ ਨੂੰ ਜਾਂ ਸਾਡੇ ਭਾਰਤ ਦੇਸ਼ ਨੂੰ ਕੋਈ ਜਿਹੜਾ ਨੁਕਸਾਨ ਪਹੁੰਚਾਉਣ ਦਾ ਤਾਂ ਨਹੀਂ ਆ। ਸੋ ਇਹ ਸਾਰੀਆਂ ਜਾਂਚ ਜਿਹੜਾ ਵਿਸ਼ਾ ਸੀਗਾ। ਸੋ ਅਸੀਂ ਹੁਣ ਇਹ ਮੰਗ ਕਰਦੇ ਹਾਂ ਕਿ ਐਸਜੀਪੀਸੀ ਜਿਹੜੀ ਏਡੀ ਵੱਡੀ ਧਾਰਮਿਕ ਸੰਸਥਾ ਵਾ, ਜਿਹਨੇ ਬਹੁਤ ਕੁਝ ਪੰਜਾਬ ਲਈ ਕੀਤਾ ਵਾ, ਉਹਦੇ ਉੱਤੇ ਕਿਸੇ ਨੂੰ ਵੀ ਪ੍ਰਸ਼ਨ ਚਿੰਨ੍ਹ ਨਾ ਚੱਕਣ ਦਿੱਤਾ ਜਾਵੇ। ਜਿਹੜੇ ਬੰਦੇ ਦੀ ਪਰਟੀਕੂਲਰ ਗਲਤੀ ਆ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ, ਭਾਵੇਂ ਉਹ ਕੋਈ ਵੀ ਐਸਜੀਪੀਸੀ ਮੈਂਬਰ ਹੋਵੇ, ਜਿਹਨੇ ਰਿਕਮੈਂਡ ਕੀਤਾ, ਜਿਹੜਾ ਕੋਈ ਨੰਬਰਦਾਰ ਆ, ਜਿਹਨੇ ਉਹ ਕਿਹਾ ਕਿ ਇਹ ਬੀਬੀ ਜਾਣਾ ਚਾਹੁੰਦੀ ਆ, ਉਹਨਾਂ ਕੋਲੋਂ ਵੀ ਜਿਹੜਾ ਵਾ ਪੁੱਛਗਿੱਛ ਹੋਣੀ ਚਾਹੀਦੀ ਆ ਕਿ ਇਹ ਕਮੀ ਜਿਹੜੀ ਕਿੱਥੇ ਰਹਿ ਗਈ ਆ।
ਤੁਹਾਨੂੰ ਲੱਗਦਾ ਕਿ ਇੰਟਰਨੈਸ਼ਨਲ ਮੁੱਦਾ ਵਾ ਤਾਂ ਐਸਜੀਪੀਸੀ ਆਪਣੇ ਮੈਂਬਰਾਂ ਦੇ ਉੱਤੇ ਵੀ ਇਹ ਕਹਿ ਲਓ ਕਿ ਕਾਰਵਾਈ ਕਰੂੰਗੇ?
ਦੇਖੋ ਜੀ, ਐਸਜੀਪੀਸੀ ਨੇ ਹਮੇਸ਼ਾ ਜਿਹੜਾ ਵਾ ਪੰਜਾਬ ਦੇ ਹੱਕਾਂ ਲਈ ਆਵਾਜ਼ ਚੱਕੀ ਆ, ਸਾਡੇ ਜਿਹੜੀ ਸਿੱਖ ਕੌਮ ਆ ਉਹਨਾਂ ਦੇ ਹੱਕਾਂ ਲਈ ਆਵਾਜ਼ ਚੱਕੀ ਆ। ਸੋ ਹੁਣ ਸਾਰੇ ਉਮੀਦ ਵੀ ਇਹ ਕਰਦੇ ਆ, ਜਿੱਥੇ ਤੇ ਬੀਬੀ ਸਰਬਜੀਤ ਕੌਰ ਜਿਹੜੀ ਜਿਹਨੇ ਬਾਹਰ ਜਾ ਕੇ ਆਪਣਾ ਜਿਹੜਾ ਵਿਸ਼ਵਾਸ ਆ ਉਹ ਖਤਮ ਕੀਤਾ ਪੰਜਾਬ ਦੇ ਵਿੱਚ, ਉੱਥੇ ਹੀ ਹੁਣ ਜਿੰਨੇ ਰਿਕਮੈਂਡ ਕੀਤਾ, ਮੈਨੂੰ ਯਕੀਨ ਆ ਐਸਜੀਪੀਸੀ ਪੂਰਾ ਇਹਨੂੰ ਵੈਰੀਫਾਈ ਕਰੂਗਾ, ਕਿਉਂਕਿ ਕੋਈ ਸੰਸਥਾ ਜਿਹੜੀ ਨਹੀਂ ਚਾਹੁੰਦੀ ਹੁੰਦੀ ਕਿ ਉਹਨਾਂ ਦੀ ਰਿਕਮੈਂਡੇਸ਼ਨ ਨੂੰ ਕੋਈ ਮਿਸਯੂਜ਼ ਕਰੇ। ਖਾਸ ਤੌਰ ਤੇ ਮੈਨੂੰ ਐਸਜੀਪੀਸੀ ਤੋਂ ਤਾਂ ਉਮੀਦ ਆ, ਕਿਉਂਕਿ ਮੇਰਾ ਵੀ ਸਿੱਖ ਧਰਮ ਦੇ ਵਿੱਚ ਬੜੀ ਆਸਥਾ ਵਾ, ਅਸੀਂ ਜਾਈਦਾ ਵਾ, ਗੁਰੂ ਘਰ ਨਤਮਸਤਕ ਹੋਈਦਾ। ਸੋ ਜਿਹੜਾ ਵੀ ਬੰਦਾ ਗਲਤ ਹੋਊਗਾ, ਉਮੀਦ ਵਾ, ਸਾਨੂੰ ਯਕੀਨ ਆ ਕਿ ਐਸਜੀਪੀਸੀ ਉਹਨਾਂ ਤੇ ਵੀ ਕਾਰਵਾਈ ਜ਼ਰੂਰ ਕਰਵਾਵੇਗੀ।
ਹਾਂਜੀ, ਪਰ ਇਹ ਇਹ ਪ੍ਰਧਾਨ ਜੀ, ਇੱਕ ਜਿਹੜਾ ਮਾਮਲਾ ਸੁਲਤਾਨਪੁਰ ਦਾ ਆਇਆ ਵਾ, ਜਿਹੜੀ ਕਿ ਇੱਕ ਲੇਡੀ ਪਾਕਿਸਤਾਨ ਗਈ ਆ, ਤਾਂ ਉਹ ਜਿਹੜੀ ਕਿ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਇਸ਼ੂ ਆ, ਤਾਂ ਜਿਹੜੇ ਕਹਿ ਲਓ ਕਿ ਮੈਂਬਰ ਵੱਲੋਂ ਇਹ ਰੈਕਮੈਂਡ ਕੀਤਾ ਗਿਆ ਸੀ, ਕੀ ਉਹ ਕਾਨੂੰਨ ਦਾ ਇਹ ਕਾਰਵਾਈ ਦਾ ਇੱਕ ਹਿੱਸਾ ਬਣਦੇ ਕਿ ਨਹੀਂ ਬਣਦੇ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਪਿਛਲੇ ਦਿਨੀ ਮੈਂ ਸਮਝਦਾ ਵੀ ਗੁਰੂ ਨਾਨਕ ਜੀ ਦਾ ਜਨਮ ਦਿਹਾੜਾ ਜਿਹੜਾ ਮੈਂ ਕਹਿੰਦਾ ਪੂਰੇ ਹਿੰਦੁਸਤਾਨ 'ਚ ਮਨਾਇਆ ਗਿਆ ਸੀਗਾ, ਉਹਦੇ ਸੰਬੰਧੀ ਮੈਂ ਸਮਝਦਾ ਇੱਕ ਜਥਾ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਪਾਕਿਸਤਾਨ ਹਰ ਸਾਲ ਜਾਂਦਾ ਵਾ, ਔਰ ਮੈਂ ਸਮਝਦਾ ਵੀ ਇਹਦੇ ਵਿੱਚ ਅਲੱਗ-ਅਲੱਗ ਮੈਂਬਰਾਂ ਦੇ ਥਰੂ ਜਿਹੜੇ ਆ ਵੀ ਉਹ ਜਿਹੜੇ ਸ਼ਰਧਾਲੂ ਜਾਂਦੇ ਆ। ਇਸੇ ਤਰ੍ਹਾਂ ਹੀ ਇੱਕ ਲੇਡੀ ਜਿਹੜੀ ਹੈ ਸਰਬਜੀਤ ਕੌਰ, ਜਿਹੜੀ ਕਿ ਸੁਲਤਾਨਪੁਰ ਹਲਕੇ ਦੇ ਨਿਵਾਸੀ ਹੈਗੀ ਸੀਗੀ, ਉਹ ਮੈਂ ਸਮਝਦਾ ਜਿਹੜੀ ਸਾਡੀ ਭੈਣ ਰੂਹੀ, ਜਿਹੜੀ ਬੀਬੀ ਪਿੰਦਰ ਕੌਰ ਦੀ ਬੇਟੀ ਹੈਗੀ ਆ, ਉਹ ਮੈਂ ਸਮਝਦਾ ਵੀ ਉਹਨਾਂ ਨੇ ਇਨਕੁਆਇਰੀ ਕਰਕੇ ਉਹਨਾਂ ਦੇ ਥਰੂ ਮੈਂ ਸਮਝਦਾ ਜਿਹੜਾ ਵੀ ਇੱਥੋਂ ਜਿੰਨਾ ਜਥਾ ਸੀਗਾ ਜਾਂ ਦਸ ਜਾਂ ਵੀਹ ਜਿੰਨੇ ਸੀਗੇ, ਉਹਨਾਂ ਦੀ ਇਨਕੁਆਇਰੀ ਮੈਂ ਸਮਝਦਾ ਇਹ ਭੈਣ ਜੀ ਵੱਲੋਂ ਪੂਰੀ ਕਰਕੇ ਜਿਹੜੀ ਉੱਥੇ ਭੇਜੀ ਜਾਣੀ ਸੀਗੀ, ਕਿਉਂਕਿ ਅਲੱਗ-ਅਲੱਗ ਜਿੱਦਾਂ ਕੋਈ ਐਮ ਸੀ ਹੁੰਦਾ ਵਾ ਜਾਂ ਕੋਈ ਐਮ ਐਲ ਏ ਹੁੰਦਾ ਵਾ ਜਾਂ ਕੋਈ ਸਰਪੰਚ ਹੁੰਦਾ, ਕਿਉਂਕਿ ਉਹਦੀ ਪੂਰੀ ਵੈਰੀਫਾਈ ਕਰਕੇ ਉਹਦੇ ਪੇਪਰ ਜਿਹੜੇ ਮੈਂ ਸਮਝਦਾ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਜਿਹੜੇ ਜਮ੍ਹਾਂ ਕਰਾਏ ਜਾਂਦੇ ਆ। ਉੱਥੋਂ ਇਹਨਾਂ ਦੀਆਂ ਇਨਕੁਆਇਰੀਆਂ ਜਿਹੜੀਆਂ ਹੋਈਆਂ ਹੁੰਦੀਆਂ, ਉੱਥੋਂ ਪੂਰੇ ਪੇਪਰ ਜਿਹੜੇ ਆ ਉਹ ਪੰਜਾਬ ਸਰਕਾਰ ਨੂੰ ਭੇਜੇ ਜਾਂਦੇ ਆ ਤੇ ਪੰਜਾਬ ਸਰਕਾਰ ਜਿਹੜੀ ਹੈ ਸੈਂਟਰ ਸਰਕਾਰ ਨੂੰ ਭੇਜਦੀ ਹੈ, ਕਿਉਂਕਿ ਉਹ ਇਨਕੁਆਇਰੀਆਂ ਹੋਈਆਂ ਹੁੰਦੀਆਂ ਵਾ। ਕਿਉਂਕਿ ਜਿਹੜੇ ਮੈਂਬਰ ਵੱਲੋਂ ਜਾਂ ਦਸ ਬੰਦਿਆਂ ਦਾ ਜਾਂ ਵੀਹਾਂ ਬੰਦਿਆਂ ਦਾ ਜਥਾ ਜਾਣਾ, ਕਿਉਂਕਿ ਉਸ ਲੇਡੀ ਦੇ ਉੱਪਰ ਪਰਚਾ ਹੋਇਆ, ਕਿਉਂਕਿ ਇਨਕੁਆਇਰੀਆਂ ਜਿਹੜੀਆਂ ਮੈਂ ਸਮਝਦਾ ਮੈਂਬਰਾਂ ਵੱਲੋਂ ਔਨਲਾਈਨ ਹੁੰਦੀਆਂ ਵਾ, ਤੇ ਔਨਲਾਈਨ ਆਪਾਂ ਅੱਜ ਕਿਸੇ ਦਾ ਪਾਸਪੋਰਟ ਪਾਉਂਦੇ ਹਾਂ ਜਾਂ ਆਪਾਂ ਕੋਈ ਇਹ ਐਪਲੀਕੇਸ਼ਨ ਪਾਉਂਦੇ ਹਾਂ, ਤੇ ਉਹ ਜਦੋਂ ਕਿਸੇ ਦੇ ਪਰਚਾ ਹੋਇਆ ਹੋਵੇ ਤੇ ਮੈਂ ਸਮਝਦਾ ਔਨਲਾਈਨ ਉਹ ਜਿਹੜਾ ਸਾਰਾ ਉਹ ਬੋਲਣ ਲੱਗ ਪੈਂਦਾ ਵਾ, ਕਿਉਂਕਿ ਮੈਂ ਸਮਝਦਾ ਕਿ ਉਹ ਇੱਕ ਲੇਡੀ ਜਿਹੜੀ ਕ੍ਰਿਮੀਨਲ ਸੀਗੀ, ਵੀ ਕਹਿੰਦੇ ਕਿ ਉਹਨੂੰ ਸ਼ਾਇਦ ਕੋਈ ਸਜ਼ਾ ਦਸ ਸਾਲ ਦੀ ਹੋਣੀ ਸੀਗੀ। ਵੀ ਮੈਂ ਸਮਝਦਾ ਕਿ ਜਿਨ੍ਹਾਂ ਵੱਲੋਂ ਇਨਕੁਆਇਰੀ ਹੋਈ ਹੈ, ਚਾਹੇ ਕੋਈ ਵੀ ਮੈਂਬਰ ਹੈ, ਉਸ ਮੈਂਬਰ ਦੇ ਉੱਪਰ ਪੂਰੀ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਵੀ ਮੈਂ ਸਮਝਦਾ ਕਿ ਏਕਤਾ ਪਾਰਟੀ ਵੱਲੋਂ ਇੱਕ ਲੈਟਰ ਜਿਹੜਾ ਵਾ ਸ਼੍ਰੋਮਣੀ ਕਮੇਟੀ ਨੂੰ ਭੇਜਿਆ ਜਾਊਗਾ, ਕਿਉਂਕਿ ਅੱਜ ਦੇਖੋ ਹਿੰਦੁਸਤਾਨ ਦੀ ਜਾਂ ਉਸ ਸੁਲਤਾਨਪੁਰ ਹਲਕੇ ਦੀ ਉਹ ਕਿਸੇ ਦੀ ਧੀ ਸੀਗੀ, ਕਿਸੇ ਦੀ ਵਾਈਫ ਸੀਗੀ, ਕਿਸੇ ਦੇ ਮਾਂ ਸੀਗੀ, ਕਿਉਂਕਿ ਇਹਨਾਂ ਦੀਆਂ ਗਲਤੀਆਂ ਕਰਕੇ, ਇਹ ਮੈਂਬਰ ਦੀ ਗਲਤੀ ਕਰਕੇ ਮੈਂ ਸਮਝਦਾ ਵੀ ਇਹ ਕਿੱਡਾ ਵੱਡਾ ਹਾਦਸਾ ਹੋਇਆ। ਔਰ ਹਿੰਦੁਸਤਾਨ ਦੀ ਮੈਂ ਸਮਝਦਾ ਇਸ ਤੋਂ ਵੱਡੀ ਬੇਇੱਜ਼ਤੀ ਨਹੀਂ ਹੈਗੀ, ਕਿਉਂਕਿ ਜੇ ਇਹ ਬੀਬੀ ਪਹਿਲਾਂ ਚੈੱਕ ਕਰਦੀ ਕਾਗਜ਼, ਮੈਂ ਸਮਝਦਾ ਉਹ ਲੇਡੀ ਜਿਹੜੀ ਹੈ ਇੱਥੇ ਉਹਦੀ ਅਰੈਸਟ ਪੈਂਦੀ ਤੇ ਅੱਜ ਉਹ ਜੇਲ੍ਹ 'ਚ ਹੁੰਦੀ। ਜਿੱਥੇ ਦੇਖੋ ਵੀ ਜਿਹਦੀ ਵੀ ਗਲਤੀ ਹੈਗੀ ਹੈ, ਚਾਹੇ ਉਹ ਕਿਸੇ ਮੈਂਬਰ ਦੀ ਹੈ, ਚਾਹੇ ਕਿਸੇ ਦੀ ਵੀ ਹੈ, ਕਿਉਂਕਿ ਜਿਹੜੇ ਏਰੀਏ ਦੀ ਹੈਗੀ ਹੈ, ਕਿਉਂਕਿ ਵੈਰੀਫਾਈ ਤੇ ਮੈਂ ਸਮਝਦਾ ਵੀ ਮੈਂਬਰ ਵੱਲੋਂ ਕੀਤੀ ਗਈ ਸੀਗੀ। ਵੀ ਅਸੀਂ ਸਰਕਾਰ ਕੋਲੋਂ ਵੀ ਮੰਗ ਕਰਦੇ ਹਾਂ, ਸ਼੍ਰੋਮਣੀ ਕਮੇਟੀ ਕੋਲੋਂ ਵੀ ਮੰਗ ਕਰਦੇ ਹਾਂ ਕਿ ਜਿਹਦੀ ਵੀ ਗਲਤੀ ਹੋਈ ਹੈ ਵੀ ਉਹਦੀ ਬਣਦੀ ਕਾਰਵਾਈ ਉਹ 'ਤੇ ਕੀਤੀ ਜਾਵੇ ਔਰ ਉਹਦੀ ਮੈਂਬਰਸ਼ਿਪ ਜਿਹੜੀ ਹੈ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੀ ਹੈਗੀ ਹੈ ਉਹਦੀ ਜਿਹੜੀ ਹੈ ਰੱਦ ਕੀਤੀ ਜਾਵੇ, ਕਿਉਂਕਿ ਬੜੀ ਵੱਡੀ ਮੈਂ ਸਮਝਦਾ ਵੀ ਪੰਜਾਬ ਵਾਸੀਆਂ ਦੀ ਬੇਇੱਜ਼ਤੀ ਹੈਗੀ ਹੈ। ਕਿਸੇ ਮੈਂਬਰ ਕਰਕੇ ਇਨਕੁਆਇਰੀ ਜਿਹੜੀ ਹੈ ਝੂਠੀ ਕਰਕੇ ਉਹਨੂੰ ਭੇਜਿਆ ਗਿਆ, ਉਹ ਕੀ ਕਾਰਨ ਸੀਗਾ, ਉਹ ਕਾਹਦੇ ਵਾਸਤੇ ਭੇਜਿਆ ਗਿਆ, ਇਹ ਪੂਰੀ ਪ੍ਰੋਪਰ ਇਨਕੁਆਇਰੀ ਹੋਣੀ ਚਾਹੀਦੀ ਹੈ ਤੇ ਬਣਦੀ ਸਜ਼ਾ ਜਿਹੜੀ ਹੈ ਸ਼੍ਰੋਮਣੀ ਕਮੇਟੀ ਵੱਲੋਂ ਵੀ ਔਰ ਪੰਜਾਬ ਸਰਕਾਰ ਵੱਲੋਂ ਵੀ ਵੀ ਉਹ ਮੈਂਬਰ ਤੇ ਜਿਹੜੀ ਹੈ ਹੋਣੀ ਚਾਹੀਦੀ ਹੈ।
ਬੀਬੀ ਜੀ, ਅਹ ਜੇਕਰ ਗੱਲ ਸਰਬਜੀਤ ਕੌਰ ਦੀ ਕੀਤੀ ਜਾਵੇ, ਜੋ ਕਿ ਸੁਲਤਾਨਪੁਰ ਲੋਧੀ ਦੇ ਪਿੰਡ ਅਮਾਨੀਪੁਰ ਦੀ ਰਹਿਣ ਵਾਲੀ ਹੈ, ਪਾਕਿਸਤਾਨ ਗਈ, ਉੱਥੇ ਜਾ ਕੇ ਹੁਣ ਪਤਾ ਲੱਗਿਆ ਉਹਨੇ ਨਿਕਾਹ ਕਰ ਲਿਆ, ਤਾਂ ਬਤੌਰ ਐਸਜੀਪੀਸੀ ਮੈਂਬਰ ਤੁਹਾਡੀ ਕੀ ਡਿਊਟੀ ਸੀ ਔਰ ਉਸ ਫਾਈਲ ਨੂੰ ਪ੍ਰੋਸੈਸ ਕਰਨ 'ਚ ਤੁਹਾਡਾ ਕੀ ਰੋਲ ਸੀ ਔਰ ਕੀ ਜਾਣਕਾਰੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਕੌਰ, ਮੈਂਬਰ ਐਸਜੀਪੀਸੀ ਹਲਕਾ ਸੁਲਤਾਨਪੁਰ ਲੋਧੀ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਿਹੜੀਆਂ ਸੰਗਤਾਂ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾਣਾ ਚਾਹੁੰਦੀਆਂ ਸਨ, ਉਹਦੇ ਲਈ ਉਹਨਾਂ ਨੇ ਜਿਹੜੇ ਪਾਸਪੋਰਟ ਸੀਗੇ ਉਹ ਗੁਰਦੁਆਰਾ ਬੇਰ ਸਾਹਿਬ ਵਿਖੇ ਡਿਪੋਜ਼ਿਟ ਕਰਵਾਉਂਦੇ ਸਨ। ਬੀਬੀ ਸਰਬਜੀਤ ਕੌਰ ਜੀ ਨੇ ਵੀ ਜਿਹੜਾ ਪਾਸਪੋਰਟ ਹੈ ਉਹ ਗੁਰਦੁਆਰਾ ਸਾਹਿਬ ਬੇਰ ਸਾਹਿਬ ਵਿਖੇ ਆਪਣਾ ਜਿਹੜਾ ਸਾਡੀ ਰਿਕਾਰਡ ਕੀਪਰ ਹੈ ਉਹਨਾਂ ਕੋਲ ਜਮ੍ਹਾਂ ਕਰਾਇਆ।
ਹੂੰ
ਸੋ ਜੋ ਉਸ ਇਲਾਕੇ ਦੇ ਸਾਡੇ ਮੋਤਬਰ ਨੇ, ਅਮਾਨੀਪੁਰ ਦੇ ਸਾਡੇ ਨੰਬਰਦਾਰ ਸਾਹਿਬ ਸਰਦਾਰ ਅਰਜਨ ਸਿੰਘ ਜੀ, ਕਿਉਂਕਿ ਬੀਬੀ ਸੀਗੀ, ਮੈਂ ਕਿਹਾ ਜੀ ਇਹ ਤਾਂ ਬੀਬੀ ਸਰਬਜੀਤ ਕੌਰ ਜੀ ਜਾਣਾ ਚਾਹੁੰਦੇ ਨੇ ਬਾਹਰ ਪਾਕਿਸਤਾਨ ਦੀ ਯਾਤਰਾ ਲਈ।
ਹੂੰ।
ਇਨਫੈਕਟ ਮੈਨੂੰ ਨੰਬਰਦਾਰ ਸਾਹਿਬ ਦਾ ਫੋਨ ਆਇਆ ਕਿ ਬੀਬੀ ਸਾਡੇ ਪਿੰਡ ਦੀ ਬੀਬੀ ਹੈ, ਉਹ ਜਾਣਾ ਚਾਹੁੰਦੀ ਹੈ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਲਈ। ਤੇ ਮੈਂ ਕਿਹਾ ਜੀ ਜੇ ਉਹ ਜਾਣਾ ਚਾਹੁੰਦੇ ਨੇ ਤੇ ਬੇਰ ਸਾਹਿਬ ਜਾ ਕੇ ਆਪਣਾ ਜਿਹੜਾ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਉਣ। ਸੋ ਮੈਂ ਫਿਰ ਨੰਬਰਦਾਰ ਸਾਹਿਬ ਨੂੰ ਪੁੱਛਿਆ, ਉਹਨਾਂ ਨੇ ਕਿਹਾ ਵੀ ਮੇਰੇ ਪਿੰਡ ਦੀ ਬੀਬੀ ਹੈ ਤੇ ਉਹ ਜਾਣਾ ਚਾਹੁੰਦੀ ਹੈ। ਸੋ ਮੈਂ ਉਹ ਜਿਹੜਾ ਪਾਸਪੋਰਟ ਹੈ ਉਹ ਰਿਕਮੈਂਡ ਕੀਤਾ ਤੇ ਆਪਣਾ ਜਿਹੜਾ ਯਾਤਰਾ ਬ੍ਰਾਂਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉੱਥੇ ਜਿਹੜਾ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਇਆ ਹੈ ਬੇਰ ਸਾਹਿਬ ਤੋਂ ਜਾ ਕੇ, ਜਿਹੜੇ ਸਾਡੇ ਰਿਕਾਰਡ ਕੀਪਰ ਨੇ।
ਬੀਬੀ ਜੀ, ਇਹ ਤੁਸੀਂ ਉੱਥੇ ਜਮ੍ਹਾਂ ਕਰਵਾਤਾ, ਫਿਰ ਅਗਲਾ ਪ੍ਰੋਸੈਸ ਕਿੱਥੋਂ ਫੋਲੋ ਹੁੰਦਾ ਹੈ?
ਅਗਲਾ ਪ੍ਰੋਸੈਸ ਜਿਹੜਾ ਹੁੰਦਾ, ਅੱਗੇ ਵੀ ਅਸੀਂ ਜਿਹੜੇ ਪਾਸਪੋਰਟ ਸੰਗਤਾਂ ਜਿਹੜੀਆਂ ਨੇ ਉਹ ਆ ਕੇ ਗੁਰਦੁਆਰਾ ਬੇਰ ਸਾਹਿਬ ਵਿਖੇ ਜਮ੍ਹਾਂ ਕਰਵਾਉਂਦੀਆਂ ਨੇ। ਉਸ ਤੋਂ ਬਾਅਦ ਯਾਤਰਾ ਬ੍ਰਾਂਚ ਜਿਹੜੀ ਹੈ ਉਹ ਕਾਰਵਾਈ ਕਰਦੀ ਹੈ, ਜੋ ਵੀ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਹੈ ਜਾਂ ਗਵਰਨਮੈਂਟ ਆਫ ਇੰਡੀਆ ਨੂੰ ਉਹਨਾਂ ਨੇ ਕੰਟੈਕਟ ਕਰਨਾ ਜਾਂ ਸਟੇਟ ਗਵਰਨਮੈਂਟ ਨੂੰ ਕਰਨਾ, ਜੋ ਯਾਤਰਾ ਬ੍ਰਾਂਚ ਦਾ ਜਾਂ ਐਸਜੀਪੀਸੀ ਦਾ ਜੋ ਪ੍ਰੋਟੋਕੋਲ ਹੈ ਉਹ ਫੋਲੋ ਜਿਹੜਾ ਹੈਗਾ ਕੀਤਾ ਜਾਂਦਾ ਹੈ। ਐਜ਼ ਐਸਜੀਪੀਸੀ ਮੈਂਬਰ ਅਸੀਂ ਜਦੋਂ ਵੀ ਚਿੱਠੀ ਆਉਂਦੀ ਹੈ ਕਿ ਗੁਰਧਾਮਾਂ ਦੀ ਯਾਤਰਾ ਤੇ ਸਿੰਘ ਸੰਗਤਾਂ ਜੇ ਜਾਣਾ ਚਾਹੁੰਦੀਆਂ ਨੇ, ਕਈ ਵਾਰੀ ਅਸੀਂ ਅਖਬਾਰ 'ਚ ਵੀ ਬਿਆਨ ਲਾਉਂਦੇ ਹਾਂ ਕਿ ਜਿਹੜੀਆਂ ਸੰਗਤਾਂ ਜਾਣਾ ਚਾਹੁੰਦੀਆਂ ਨੇ ਗੁਰਦੁਆਰਾ ਸਾਹਿਬ ਦੀਆਂ ਯਾਤਰਾ ਦੇ ਲਈ, ਜਿਹੜੇ ਸ਼ਰਧਾਲੂ ਜਾਣਾ ਚਾਹੁੰਦੇ ਨੇ, ਉਹ ਆ ਕੇ ਗੁਰਦੁਆਰਾ ਬੇਰ ਸਾਹਿਬ ਵਿਖੇ ਆ ਕੇ ਆਪਣੇ ਜਿਹੜੇ ਪਾਸਪੋਰਟ ਨੇ ਉਹ ਆ ਕੇ ਡਿਪੋਜ਼ਿਟ ਕਰਾਉਣ।
ਅਹ ਬੀਬੀ ਜੀ, ਇਹਦੇ ਵਿੱਚ ਅਹ, ਕਿੱਥੇ ਜਦੋਂ ਤੁਸੀਂ ਫਾਈਲ ਪ੍ਰੋਸੈਸ ਕੀਤੀ, ਉਸ ਤੋਂ ਬਾਅਦ ਕੋਈ ਇਹ ਮੌਕਾ ਆਇਆ ਕਿ ਫਾਈਲ ਵਾਪਸ ਆਈ ਹੋਵੇ ਕਿਸੇ ਕਾਰਨਾਂ ਨੂੰ ਲੈ ਕੇ?
ਮੈਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ, ਕਿਉਂਕਿ ਪਹਿਲੀ ਜਿਹੜੀ ਖਬਰ ਆਈ ਸੀਗੀ ਉਹ ਇਹ ਸੀਗੀ ਕਿ ਸ਼ਾਇਦ ਆਪਣੇ ਜਿਹੜੇ ਵੀਜ਼ੇ ਨਹੀਂ ਲੱਗੇ ਹੈਗੇ ਤੇ ਇਹ ਜਿਹੜਾ ਸ਼ਰਧਾਲੂਆਂ ਦਾ ਜਥਾ ਹੈ ਉਹ ਪਾਕਿਸਤਾਨ ਨਹੀਂ ਜਾ ਰਿਹਾ।
ਹੂੰ ਹੂੰ
ਫਿਰ ਉਸ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਨੇ ਉਹ ਫਾਈਲ ਕਲੀਅਰ ਕੀਤੀਆਂ ਤੇ ਇਹ ਜਿਹੜੇ ਜਿਹੜੇ ਕਲੀਅਰ ਹੋਏ ਤੇ ਫਿਰ ਇਹ ਸਾਰੀ ਜਿਹੜੀ ਸੰਗਤ ਹੈ, ਜਿਹੜਾ ਵੱਡਾ ਜਥਾ ਵਾ, ਇਹ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਦੇ ਲਈ ਗਿਆ।
ਹੂੰ ਐਸਜੀਪੀਸੀ ਨੇ ਕੋਈ ਆਬਜੈਕਸ਼ਨ ਕ੍ਰੀਏਟ ਕੀਤਾ ਹੋਵੇ ਜਾਂ ਤੁਹਾਨੂੰ ਦੱਸਿਆ ਹੋਵੇ ਕਿ ਇਸ ਫਾਈਲ 'ਚ ਆਹ ਤਰੁੱਟੀ ਹੈ, ਇਦਾਂ ਦੀ ਕੋਈ ਗੱਲ?
ਨਹੀਂ, ਮੇਰੇ ਨੋਟਿਸ ਵਿੱਚ ਨਹੀਂ ਹੈ ਜੀ ਕੋਈ ਐਸੀ ਗੱਲ।
ਤੇ ਬੀਬੀ ਜੀ, ਅਹ, ਜਿੱਦਾਂ ਕੋਈ ਉਹਨਾਂ ਦੇ ਅਪਰਾਧਿਕ ਰਿਕਾਰਡ ਸੀਗੇ ਜਾਂ ਫਿਰ ਹੋਰ ਨੇ, ਕੀ ਇਹਨਾਂ ਤੱਥਾਂ ਤੇ ਵੀ ਤੁਸੀਂ ਜਾਂਚ ਕਰਦੇ ਹੋ ਕਿ ਤੁਹਾਡਾ ਕੰਮ ਸਿਰਫ ਰਿਕਮੈਂਡ ਕਰਨਾ ਹੈ?
ਮੇਰਾ ਐਜ਼ ਏ ਐਸਜੀਪੀਸੀ ਮੈਂਬਰ ਮੇਰਾ ਰਿਕਮੈਂਡ ਕਰਨਾ ਹੀ ਕੰਮ ਹੈ ਤੇ ਸਭ ਤੋਂ ਵੱਧ ਇਹ ਹੁੰਦਾ ਕਿ ਅਸੀਂ ਆਪਣੇ ਜਿਹੜੇ ਮੋਹਤਬਰ ਹੁੰਦੇ ਆ ਉਸ ਪਿੰਡ ਦੇ, ਉਹਨਾਂ ਨੂੰ ਪੁੱਛ ਲੈਂਦੇ ਆ ਕਿ ਵੀ ਇਹ ਗੁਰੂ ਘਰ ਨੂੰ ਸਮਰਪਿਤ ਸ਼ਖਸੀਅਤ ਹੈ ਜਿਹੜੀ ਜਾਣਾ ਚਾਹੁੰਦੀ ਹੈ, ਤਾਂ ਕਿ ਸਹੀ ਬੰਦਿਆਂ ਦੀ ਆਇਡੈਂਟੀਫਿਕੇਸ਼ਨ ਹੋਏ ਤੇ ਉਹ ਜਾ ਸਕਣ ਗੁਰਦੁਆਰਾ ਸਾਹਿਬ ਦਰਸ਼ਨਾਂ ਲਈ।
ਹੂੰ ਅਹ ਅਖੀਰ ਦੇ ਵਿੱਚ ਅਹ, ਜਿਸ ਤਰ੍ਹਾਂ ਕਿ ਅੱਜ ਐਸਜੀਪੀਸੀ ਨੇ ਵੀ ਬਿਆਨ ਜਾਰੀ ਕੀਤਾ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਅਸੀਂ ਅਹ, ਸਿਰਫ ਅਹ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਆਇਡੈਂਟੀਫਿਕੇਸ਼ਨ ਚੈੱਕ ਕਰਦੇ ਹਾਂ, ਕੀ ਅਹ, ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਇਹ ਕੋਈ ਇਦਾਂ ਦਾ ਰੂਲ ਪਹਿਲਾਂ ਸੀ ਕਿ ਇਕੱਲੀ ਔਰਤ ਨੂੰ ਨਹੀਂ ਰਿਕਮੈਂਡ ਕੀਤਾ ਜਾਂਦਾ ਜਾਂ ਇਦਾਂ ਦੀ ਕੋਈ ਗੱਲ ਸੀ?
ਐਜ਼ ਐਸਜੀਪੀਸੀ ਮੈਂਬਰ ਮੈਂ ਤਾਂ ਸਿਰਫ ਪਾਸਪੋਰਟਸ ਨੂੰ ਹੁਣ ਤੱਕ ਰਿਕਮੈਂਡ ਕਰਕੇ ਤੇ ਭੇਜ ਦਿੰਦੀ ਰਹੀ ਹਾਂ।
ਹੂੰ
ਅੱਗੋਂ ਜੋ ਵੀ ਹੁੰਦਾ, ਆਬਜੈਕਸ਼ਨਸ ਲੱਗਣੇ ਆ ਜਾਂ ਕੀ ਪ੍ਰੋਟੋਕੋਲ ਹੈ, ਜੋ ਵੀ ਉਸ ਵੇਲੇ ਦੇ ਨਿਯਮ ਹੁੰਦੇ ਆ, ਉਹਦੇ ਮੁਤਾਬਕ ਯਾਤਰਾ ਵਿਭਾਗ ਹੀ ਜਿਹੜਾ ਵਾ ਉਹ ਤੇ ਐਕਟ ਕਰਦਾ ਵਾ।
ਅਖੀਰ ਦੇ ਵਿੱਚ ਜਦੋਂ ਤੁਹਾਨੂੰ ਇੱਕ ਪਤਾ ਲੱਗਾ ਕਿ ਉਹ ਮਿਸਿੰਗ ਨੇ, ਨਹੀਂ ਆਏ, ਫਿਰ ਤੁਸੀਂ ਆਪਣੇ ਫੌਰੀ ਤੌਰ ਤੇ ਕੋਈ ਕਾਰਵਾਈ ਕੀਤੀ?
ਹਾਂਜੀ, ਏਦਾਂ ਕਿ ਜਿਹੜੇ ਜਥੇ ਦੇ ਸਾਡੇ ਲੀਡਰ ਸੀਗੇ ਬੀਬੀ ਬੀਬੀ ਭੋਲੂਵਾਲ ਜੀ ਹੈਗੇ ਨੇ, ਮੈਨੂੰ ਪੂਰਾ ਨਾਮ ਮੈਨੂੰ ਇੱਕਦਮ ਮੇਰੇ ਸਮ੍ਰਿਤੀ ਚ ਨਹੀਂ ਹੈਗਾ।
ਹੂੰ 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 ਕੋਈ ਗੱਲ
ਹਾਂਜੀ, ਉਹਨਾਂ ਨੇ ਮੈਨੂੰ ਫੋਨ ਕੀਤਾ ਸ਼ਾਮ ਨੂੰ ਕਿ ਬੀਬੀ ਜੀ ਏਦਾਂ ਤੁਹਾਡੇ ਹਲਕੇ ਕਪੂਰਥਲੇ ਤੋਂ ਇੱਕ ਬੀਬੀ ਹੈ, ਉਹ ਵਾਪਸ ਨਹੀਂ ਆਏ ਹੈਗੇ। ਤੇ ਮੈਂ ਕਿਹਾ ਬੀਬੀ ਜੀ ਵੀ ਉਦੋਂ ਰਾਤ ਦੇ ਅੱਠ ਵਜੇ ਹੋਣੇ ਆ। ਮੈਂ ਕਿਹਾ ਜੀ ਮੈਂ ਸਵੇਰੇ ਜਾਊਂਗੀ ਤੇ ਪਿੰਡ ਜਾ ਕੇ ਦੇਖ ਕੇ ਆਨੀ ਆ। ਸੋ ਮੈਂ ਸਵੇਰੇ ਉੱਠ ਕੇ ਪਿੰਡ ਅਮਾਨੀਪੁਰ ਵਿਖੇ ਗਈ। ਮੇਰੇ ਨਾਲ ਰਿਕਾਰਡ ਕੀਪਰ ਜਿਹੜੇ ਸਾਡੇ ਬੇਰ ਸਾਹਿਬ ਦੇ ਸੀਗੇ ਸਰਦਾਰ ਪਵਨਦੀਪ ਸਿੰਘ, ਉਹ ਗਏ। ਉੱਥੇ ਜਾ ਕੇ ਜਿਹੜੇ ਸਾਡੇ ਨੰਬਰਦਾਰ ਨੇ ਸਰਦਾਰ ਅਰਜਨ ਸਿੰਘ, ਮੈਂ ਉਹਨਾਂ ਦੇ ਘਰ ਗਈ ਕਿਉਂਕਿ ਮੈਂ ਉਹਨਾਂ ਕੋਲੋਂ ਤਫਤੀਸ਼ ਕੀਤੀ ਸੀ, ਪੁੱਛਿਆ ਸੀਗਾ ਕਿ ਇਹ ਬੀਬੀ ਸਰਬਜੀਤ ਕੌਰ ਜਾਣਾ ਚਾਹੁੰਦੀ ਹੈ, ਤੇ ਮੈਂ ਕਿਹਾ ਜੀ ਵੀ ਉਹ ਘਰ ਨਹੀਂ ਪਹੁੰਚੇ ਹੈਗੇ। ਫਿਰ ਨੰਬਰਦਾਰ ਸਾਹਿਬ ਮੇਰੇ ਨਾਲ ਗਏ, ਅਸੀਂ ਉਹਨਾਂ ਦੇ ਘਰ ਗਏ, ਬੀਬੀ ਸਰਬਜੀਤ ਕੌਰ ਦੇ ਘਰ ਗਏ। ਉੱਥੇ ਉਹਨਾਂ ਦਾ ਬੇਟਾ ਘਰੇ ਸੀਗਾ ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਸਾਡੇ ਮਾਤਾ ਜੀ ਜਿਹੜੇ ਆ ਉਹ ਘਰ ਨਹੀਂ ਆਏ ਹੈਗੇ। ਤੇ ਫਿਰ ਉਹਨਾਂ ਦੇ ਸ਼ਾਇਦ ਦੋ ਬੇਟੇ ਨੇ, ਦੂਜੇ ਬੇਟੇ ਨਾਲ ਵੀ ਅਸੀਂ ਜਿਹੜਾ ਸਾਡੇ ਰਿਕਾਰਡ ਕੀਪਰ ਸੀ ਮੇਰੇ ਨਾਲ ਪਵਨਦੀਪ ਸਿੰਘ ਜੀ, ਉਹਨਾਂ ਨੇ ਉਹਨਾਂ ਨਾਲ ਗੱਲ ਕੀਤੀ। ਉਹ ਬੱਚਾ ਸ਼ਾਇਦ ਸੁਲਤਾਨਪੁਰ ਕੋਲੋਂ ਦੀ ਗਿਆ ਹੋਇਆ ਸੀ। ਉਹ ਕਹਿੰਦਾ ਜੀ ਏਦਾਂ ਵਾ ਵੀ ਅਸੀਂ ਆਪਣੀ ਮੰਮੀ ਨਾਲ ਬੋਲਦੇ ਨਹੀਂ ਹੈਗੇ ਤੇ ਭਾਜੀ, ਤੇ ਪਰ ਮੰਮੀ ਸਾਡੀ ਘਰ ਨਹੀਂ ਆਈ ਹੈਗੀ। ਸੋ ਉਹਨਾਂ ਦਾ ਪਰਿਵਾਰ ਸੀ ਉੱਥੇ, ਚੰਗੀ ਕੋਠੀ ਹੈ ਅਮਾਨੀਪੁਰ ਦੇ ਵਿੱਚ। ਨੰਬਰਦਾਰ ਸਾਹਿਬ ਦੇ ਘਰ ਮੈਂ ਜਦੋਂ ਗਈ, ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਨਾਲ ਦਾ ਜਿਹੜਾ ਘਰ ਆ ਉਹ ਉਹਨਾਂ ਦੀ ਹਵੇਲੀ ਹੈ ਬੀਬੀ ਸਰਬਜੀਤ ਕੌਰ ਦੀ, ਤੇ ਉਹਨਾਂ ਦੀ ਜ਼ਮੀਨ ਵੀ ਮੇਰੇ ਖਿਆਲ ਕੋਠੀ ਦੇ ਸਾਹਮਣੇ ਹੀ ਮੈਨੂੰ ਦਿਖਾਈ ਵੀ ਆ ਉਹਨਾਂ ਦੀ ਪੈਲੀ ਹੈ। ਸੋ ਐਜ਼ ਐਸਜੀਪੀਸੀ ਮੈਂਬਰ ਦਾ ਮੇਰੀ ਡਿਊਟੀ ਸੀਗੀ ਇਹ ਦੇਖਣਾ ਕਿ ਉਹ ਬੰਦਾ ਉਸ ਪਿੰਡ ਦਾ ਹੈਗਾ। ਬਾਕੀ ਕੰਮ ਤਾਂ ਪੰਜਾਬ ਸਰਕਾਰ ਦਾ ਜਾਂ ਗਵਰਨਮੈਂਟ ਆਫ ਇੰਡੀਆ ਦਾ, ਉਹਨਾਂ ਦਾ ਸਾਰਾ ਜਿਹੜਾ ਹੈਗਾ ਉਹ ਦੇਖਣਾ, ਵੀਜ਼ਾ ਉਹਨਾਂ ਨੇ ਗ੍ਰਾਂਟ ਕਰਨਾ। ਅਸੀਂ ਤਾਂ ਸਿਰਫ ਇੱਥੋਂ ਤੱਕ ਡਿਊਟੀ ਸੀਗੀ ਕਿ ਜਿਹੜਾ ਵੀ ਕੋਈ ਸਿੱਖ ਸ਼ਰਧਾਲੂ ਗੁਰਧਾਮਾਂ ਦੀ ਯਾਤਰਾ ਲਈ ਜਾਣਾ ਚਾਹੁੰਦਾ, ਉਹਦੇ ਲਈ ਅਸੀਂ ਉਹਨਾਂ ਨੂੰ ਰਿਕਮੈਂਡ ਕਰ।
ਹੂੰ ਕਦੀ ਕਰਤਾਰਪੁਰ ਕੋਰੀਡੋਰ ਜਾਣ ਬਾਰੇ ਵੀ ਗੱਲ ਹੋਈ ਉਹਨਾਂ ਦੀ? ਕੋਈ ਤੁਹਾਡੇ ਕੋਲ ਪੁਰਾਣੇ ਸਮੇਂ 'ਚ ਕੋਈ ਯਾਦ ਆਈ ਹੋਵੇ, ਕੋਈ ਗ੍ਰਾਂਟ ਕੀਤੀ ਹੋਵੇ?
ਨਹੀਂ, ਮੇਰੇ ਸਮੇਂ ਮੇਰੇ ਕੋਲ ਕੋਈ ਏਦਾਂ ਦੀ ਗੱਲ ਨਹੀਂ ਹੈ।